ਵੀਰੇ ਮੈਂ ਚਾਰ ਕੁ ਮੈਸਾਂ ਤੋਂ ਕੰਮ ਸਟਾਰਟ ਕਰਿਆ ਸੀਗਾ, ਅੱਜ ਮੇਰੇ ਕੋਲ ਚੌਵੀ ਪੱਚੀ ਨੇ ਹੈਗੀਆਂ।
ਠੀਕ।
ਹੁਣ ਮੇਰੀਆਂ ਵੀਡੀਓ ਦੇਖ ਕੇ ਅਗਲਾ ਕਹਿੰਦਾ ਯਾਰ ਵੀ ਉਹਦੇ ਵੀ ਇੰਨੀਆਂ ਮੈਸਾਂ ਨੇਗੀਆਂ, ਅਸੀਂ ਲਿਆਉਣੀਆਂ ਹੈਗੇ, ਪਰ ਮੇਰਾ ਜਿਹੜਾ ਮੇਰਾ ਸਫ਼ਰ ਹੈਗਾ ਉਹ ਵੀ ਤਾਂ ਦੇਖੋ ਛੇ ਸੱਤ ਸਾਲ ਲੱਗੇ ਨੇ ਮੈਨੂੰ।
ਸੱਤ ਸਾਲ।
ਹਾਂਜੀ ਹਾਂ। ਹੁਣ ਤਾਂ ਆਹ ਮੇਲਿਆਂ ਨੇ ਬਾਹਲਾ ਕੰਮ ਸਿਆਪਾ ਖੜਾ ਕਰ ਦਿੱਤਾ ਬਈ। ਹੁਣ ਤਾਂ ਜਿਹੜੇ ਹੱਡ ਹੱਡ ਦਿਖੇ ਪਏ ਨੇ ਪਿੰਡ 'ਚ, ਲੱਖ ਰੁਪਏ ਦੇ ਘੱਟ ਤੋਂ ਵੀ ਨਹੀਂ ਮੰਗਦਾ ਬਈ।
ਹਾਂ ਬਈ।
ਹੁਣ ਜੇ ਸਾਰੀਆਂ ਮੈਸਾਂ ਨੇ ਗਿਆ, ਸਾਰੀਆਂ ਤਕੜੀਆਂ ਪੰਦਰਾਂ ਪੰਦਰਾਂ ਲੀਟਰ ਵਾਲੀਆਂ ਨੇ ਗੀਆਂ। ਹੁਣ ਤੁਸੀਂ ਚਾਲੀ ਪੰਤਾਲੀ ਰੁਪਏ ਪਾ ਕੇ ਕਿੱਥੋਂ ਪੈਸੇ ਕੱਢ ਲਓਗੇ? ਘੱਟੋ ਘੱਟ ਚੌਂਤੀ ਪੈਂਤੀ ਰੁਪਏ ਦਾ ਫੀਡ ਹੋ ਗਈ ਪਈ ਬਈ। ਫਿਰ ਉਸ ਤੋਂ ਬਾਅਦ ਹਰਾ ਚਾਰਾ ਵੀ ਆ, ਫਿਰ ਹੋਰ ਚੀਜ਼ਾਂ ਵੀ, ਦਵਾਈਆਂ ਵੀ ਕ- ਚੱਲਣੀਆਂ ਨੇ ਇਹਨਾਂ ਦੀਆਂ, ਠੀਕ ਆ। ਸਾਰੇ ਖਰਚੇ ਹੁੰਦੇ ਨੇ, ਉਹ ਫੇਰ ਨਹੀਂ ਪੂਰੇ ਹੁੰਦੇ। ਹੁਣ ਅਸੀਂ ਪਝੱਤਰ ਰੁਪਏ ਪਾਉਣੇ ਹੈਗੇ, ਹੁਣ ਸਾਡਾ ਚਲੋ ਸਰਕਲ ਵਧੀਆ ਚੱਲ ਜਾਂਦਾ।
ਅੱਛਾ।
ਮੈਸ ਵਧੀਆ, ਹਾਂ ਸੀਲ ਆ, ਖੋਲ ਲਿਓ। ਆਲੇ ਨੇ ਕਿਹਾ ਚੌਦਾਂ ਲੀਟਰ ਸੀਗਾ, ਤੇਰੇ ਘਰੇ ਆ ਕੇ ਗਿਆਰਾਂ ਲੀਟਰ ਦੁੱਧ ਦਿੱਤਾ। ਫਿਰ ਕਹਿੰਦੇ ਯਾਰ ਆਹ ਉਹ ਆਲਾ ਕਹਿੰਦਾ ਤੇਰੇ ਘਰ ਜੀ ਨੀ ਲਾਇਆ, ਜੀ ਨੂੰ ਇਹਨੂੰ ਕੀ ਹੋਇਆ ਬਈ ਦੱਸਾਂ। ਕਹਿਣ ਦਾ ਭਾਵ ਇਹ ਨਹੀਂ ਹੁੰਦਾ, ਘੱਟੋ ਘੱਟ ਮੱਝ ਨੂੰ ਤਿੰਨ ਟਾਈਮ ਚੋਵੋ।
ਤੇ ਹਾਂਜੀ ਬਾਈ ਜੀ, ਤੇ ਆਪਾਂ ਹੁਣ ਗੱਲਬਾਤ ਬਾਈ ਅਮਰਜੀਤ ਦੇ ਨਾਲ ਕਰਦੇ ਹਾਂ। ਬਾਈ ਹੋਰੀ ਬਹੁਤ ਵੱਡੇ ਲੈਵਲ ਤੇ ਮੱਝਾਂ ਤੇ ਕੰਮ ਕਰ ਰਹੇ ਨੇ ਤੇ ਆਪਾਂ ਬਾਈ ਹੋਰਾਂ ਤੋਂ ਫੀਡ ਦੀ ਮੈਨੇਜਮੈਂਟ ਪੁੱਛਦੇ ਹਾਂ ਤੇ ਹੋਰ ਕੁਝ ਖਾਸ ਗੱਲਾਂ ਬਾਤਾਂ ਕਰਾਂਗੇ ਵੀ ਪਸ਼ੂ ਲੈਣ ਵੇਲੇ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ, ਇਦਾਂ ਦੀਆਂ ਕੁਝ ਹੋਰ ਵੀ ਗੱਲਾਂ ਬਾਤਾਂ ਆਪਾਂ ਬਾਈ ਹੋਰਾਂ ਦੇ ਨਾਲ ਕਰਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਤੇ ਬਾਈ ਸਭ ਤੋਂ ਪਹਿਲਾਂ ਤਾਂ ਜੀ ਤੁਸੀਂ ਇਹ ਚੀਜ਼ ਦੱਸੋ ਵੀ ਤੁਸੀਂ ਪਸ਼ੂਆਂ ਨੂੰ ਫੀਡ ਕਿਹੜੀ ਵਰਤਦੇ ਹੋ ਬਾਈ, ਕਿਹੜੀ ਕੰਪਨੀ ਦੀ ਵਰਤਦੇ ਹੋ?
ਫੀਡ ਤਾਂ ਵੀਰੇ ਕੋਈ ਬਾਜ਼ਾਰੂ ਫੀਡ ਨਹੀਂ ਹੈਗਾ। ਜਿਹਦੇ ਜੇ ਤੁਸੀਂ ਕਾਮਯਾਬ ਹੋਣਾ, ਜਿਹੜਾ ਫਾਰਮ ਚਲਾਉਣਾ ਬਾਈ ਹਨਾ, ਜੇ ਗਾਹਾਂ ਵੀ ਆਪਾਂ ਵੀ ਵੀ ਗਾਹਾਂ ਤਰੱਕੀ ਕਰੀਏ, ਫਿਰ ਤਾਂ ਜੇ ਕੋਈ ਵੀ ਤਰੱਕੀ ਕਰਦਾਗਾ ਉਹ ਘਰ ਦੀ ਫੀਡ ਹੀ ਵਰਤਦਾ, ਕੋਈ ਬਾਜ਼ਾਰੂ ਫੀਡ ਨਹੀਂ ਵਰਤਦਾ।
ਹਾਂਜੀ। ਅੱਛਾ ਬਾਈ।
ਹਾਂ, ਅਸੀਂ ਵੀ ਖੁਦ ਘਰ ਦੀ ਫੀਡ ਤਿਆਰ ਕਰਵਾ ਕੇ ਲੈ ਕੇ ਆਉਣਾ ਹੁੰਦੇ ਹਾਂ।
ਠੀਕ ਹੈ ਬਾਈ।
ਹੂੰ।
ਤੇ ਬਾਈ ਜਿਵੇਂ ਹੁਣ ਤੁਹਾਡੇ ਲਈ ਮੱਝਾਂ ਵੀ ਬਾਈ ਲੀਟਰ ਤੱਕ ਵੀ ਹੈਗੀ, ਵੀ ਵੀਹ ਬਾਈ ਲੀਟਰ ਵਾਲੇ ਮੱਝਾਂ ਨੂੰ ਤਾਂ ਫਿਰ ਵੀ ਫੀਡ ਵੀ ਬਈ ਵਧੀਆ ਲੈਵਲ ਤੇ ਹੋਣੀ ਚਾਹੀਦੀ ਹੈ ਨਾ।
ਹਾਂਜੀ ਹਾਂਜੀ। ਨਹੀਂ ਨਹੀਂ, ਉਹ ਕੋਈ ਫਰਕ ਨਹੀਂ, ਜਿਹੜੇ ਆਪਾਂ ਤਿਆਰ ਕਰਵਾਉਣੇ ਆ ਉਹ ਉਹ ਬਸ ਐਂ ਘੱਟ ਵੱਧ ਪਾਉਣੀ ਪੈਂਦੀ ਹੈਗੀ।
ਹਾਂਜੀ।
ਕਿਵੇਂ ਹੁਣ ਦ- ਦਸ ਲੀਟਰ ਨੂੰ ਚਾਰ ਲੀਟਰ ਪਾਉ, ਚਾਰ ਕਿਲੋ ਪਾਉਣੀ ਪੈਂਦੀ ਆ, ਵੀਹ ਲੀਟਰ ਨੂੰ ਅੱਠ ਕਿਲੋ ਹੋ ਗਈ, ਉਹ ਡੋਜ਼ ਵਧਾਉਣੀ ਪੈ ਜਾਂਦੀ ਹੈਗੀ, ਪਰ ਐ ਨਹੀਂਗਾ ਵੀ ਅਲੱਗ-ਅਲੱਗ ਉਹ ਨਹੀਂ ਹੁੰਦਾ ਹੈਗਾ।
ਅੱਛਾ। ਹਾਂਜੀ। ਅੱਛਾ। ਠੀਕ ਹੈ ਬਾਈ।
ਹੂੰ।
ਤੇ ਬਾਈ ਉਹਦੇ ਵਿੱਚ ਪੈਂਦਾ ਕੀ ਕੀ ਹੈ, ਇਹ ਚੀਜ਼ ਦੱਸਿਓ।
ਉਹਦੇ ਵਿੱਚ ਤਾਂ ਵੀਰੇ ਮੱਕੀ ਹੋ ਜਾਂਦੀ ਆ, ਕਣਕ ਹੋ ਜਾਂਦੀ ਆ, ਤੇ ਛੋਲਿਆਂ ਛਿਲਕਾ ਹੋ ਜਾਂਦਾ, ਚੋਕਰ ਹੋ ਜਾਂਦਾ ਗਾ। ਤੇ ਹਾਂ, ਕਣਕ ਦਾ ਚੋਕਰ ਆ, ਸਰੋਂ ਦਾ ਡੀ ਓ ਸੀ ਹੋ ਜਾਂਦਾ, ਇੱਕ ਡੀ ਓ ਸੀ ਹੁੰਦਾ ਗਾ।
ਇਹ ਚੋਕਰ ਕਣਕ ਦਾ ਚੋਕਰ ਬਾਈ? ਡੀਓਸੀ ਚੌਲਾਂ ਦਾ? ਚੌਲਾਂ ਦਾ।
ਹਾਂ, ਚੌਲਾਂ ਦਾ। ਤੇ ਖਲ ਹੋ ਜਾਂਦੀ ਸਰੋਂ ਦੀ, ਬੜੇਮਿਆਂ ਦੀ ਖਲ ਹੋ ਗਈ, ਤੇ ਤਾਰਾ ਮੀਰਾ ਹੋ ਜਾਂਦਾ ਕਿਲੋ, ਕਿਲੋ ਮਿੱਠਾ ਸੋਡਾ ਹੋ ਜਾਂਦਾ, ਕਿਲੋ ਨੂਣ ਹੋ ਜਾਂਦਾ, ਦੋ ਕਿਲੋ ਵਾਂਗੂ ਸ਼ੀਰਾ ਹੋ ਜਾਂਦਾ ਗਾ।
ਅੱਛਾ ਜੀ। ਅੱਛਾ ਬਾਈ।
ਹਾਂ, ਇਹ ਚੀਜ਼ਾਂ ਕਿਵੇਂ ਹੁਣ ਗਰਮੀ ਕਰਕੇ ਦਸ ਕਿਲੋ ਜੌਂ ਪਵਾ ਲੈਂਦੇ ਆ ਵਿੱਚ।
ਜਾਂ ਵੀ ਇਹ ਤਾਂ ਵੀ ਜਿਵੇਂ ਜਿਹੜੇ ਜਿਹੜੇ ਆਈਟਮਾਂ ਅਸੀਂ ਨੇ ਤਾਂ ਨਾਰਮਲ ਆਮ।
ਹੂੰ। ਆਮ ਨਾਰਮਲ ਹੈ, ਹਾਂ, ਉਹੀ ਨਾਲੇ ਅ, ਜਿਹੜੀ ਆਮ ਬਾਜ਼ਾਰੂ ਫੀਡਾਂ ਉਹ ਬਰਾਬਰ ਭਿੱਟਦੇ ਨੇ ਬਾਈ, ਨਵੀਂ ਲੱਗਣ ਦਿੰਦੀ ਆ।
ਅੱਛਾ।
ਹਾਂਜੀ ਹਾਂ।
ਨਹੀਂ ਹਾਂ ਬਈ, ਬਰਾਬਰ ਆਪੀ ਭੇੜੀ ਜਦੋਂ ਬਈ ਇਹ ਫੀਡ ਖਾ ਕੇ ਵੀ ਆਪਣਾ ਵੀਹ ਬਾਈ ਲੀਟਰ ਦੇ ਰਹੀ ਹੈ।
ਹਾਂਜੀ ਹਾਂ। ਨਾਲੇ ਇੱਕ ਐਂ ਆ ਬਈ, ਉਹ ਤਾਂ ਖਰਾ ਕੀ ਕੁਛ ਪਾਉਂਦੇ, ਆਪਾਂ ਅੱਖਾਂ ਨਾਲ ਪਾਉਂਦੇ ਨਹੀਂ, ਯੂਰੀਆ ਪਾਉਂਦੇ ਨੇ ਕਿ ਉਹ ਆਪਣੇ ਜੇ ਪਿਓਰ ਨਾਲੇ ਚੀਜ਼ਾਂ ਨਾਲ ਸਾਹਮਣੇ ਹੜ ਕੇ ਪ- ਆਹ ਪਵਾ ਕੇ ਲਿਆਉਣੇ ਆਗੇ, ਫਰਕ ਤਾਂ ਪੈਂਦਾ ਹੀ ਆ।
ਹਾਂ ਬਈ। ਠੀਕ ਹੈ। ਹਾਂ ਬਈ।
ਹੂੰ।
ਤੇ ਬਈ ਉਹ ਆਈਟਮਾਂ ਫਿਰ ਤੁਸੀਂ ਮੁੱਲ ਖਰੀਦ ਲੈਂਦੇ ਜਿਹੜੀ ਤੁਹਾਡੇ ਕੋਲ ਨਹੀਂ ਹੁੰਦੀ ਹੈਗੀ।
ਹਾਂ, ਉਹ ਮੁੱਲ ਖਰੀਦਦੇ ਹਾਂ ਤਾਂ ਵੀ ਸਾਨੂੰ ਤਿੰਨ ਹਜ਼ਾਰ ਤੋਂ ਘੱਟ ਹੀ ਪੈਂਦੀ ਹੈ, ਤਿੰਨ ਤਿੰਨ ਕੁ ਹਜ਼ਾਰ ਲਵੇ ਤਾਂ ਮੰਨ ਲਓ।
ਅੱਛਾ ਬਈ, ਤੇ ਵੀ ਤਿੰਨ ਹਜ਼ਾਰ ਮੰਨ ਲਓ ਆਪਾਂ ਤਿੰਨ ਹਜ਼ਾਰ ਦੀ ਪੈਂਦੀ ਹੈ ਵੀ, ਬਾਕੀ ਪੰਦਰਾਂ ਸੌ ਦੀ ਪੂਰੀ ਪੈਂਦੀ ਹੈ ਆਪਣੀ, ਜੇ ਆਪਾਂ ਬਾਜ਼ਾਰੂ ਫੀਡ ਦੇ ਹਿਸਾਬ ਤੇ ਲਾਈਏ ਵੀ ਪੰਦਰਾਂ ਸੌ ਦੀ ਆਪਾਂ ਨੂੰ ਬਾਜ਼ਾਰ ਵਾਲੀ ਵੀ ਪੰਦਰਾਂ ਸੌ ਦੀ ਮਿਲਦੀ।
ਹਾਂ, ਤਿੰਨ ਹਜ਼ਾਰ ਮੰਨ ਕੇ ਚੱਲੋ ਕਈ ਕਈ ਵਾਰ। ਹਾਂ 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 ਜੀ, ਹਾਂ ਜੀ, ਹਾਂ ਹਾਂਜੀ ਹਾਂ, ਕਈ ਸੌ ਡੇਢ ਸੌ ਤੋਂ ਘੱਟ ਵੱਧ ਉਹ ਟਾਈਮ ਤੇ।
ਚਲੋ ਹਾਂ ਵੀ ਉਹ ਤਾਂ ਮਾੜਾ ਮੋਟਾ ਉੱਤੇ ਥੱਲੇ ਹੋ ਜਾਂਦਾ।
ਹਾਂ, ਕੋਈ ਵਾਰ ਹਾਂ ਚੀਜ਼ ਘੱਟਦੀ ਵੱਧਦੀ ਹੁੰਦੀ ਆ।
ਉਹਦਾ ਬਈ ਐ ਵੀ ਆਪਾਂ ਨੂੰ ਆਪਦੇ ਤੇ ਯਕੀਨ ਵੀ ਹੈ ਨਾ ਵੀ ਆਪਾਂ ਕੀ ਪਾ ਰਹੇ ਹਾਂ, ਅੱਖਾਂ ਸਾਹਮਣੇ ਪਾਉਣੇ ਆ ਤੇ ਹਾਂ।
ਅੱਖਾਂ ਸਾਹਮਣੇ ਪਾਉਣੇ ਬਈ, ਮਨ ਨੂੰ ਮਨ ਨੂੰ ਪਤਾ ਲੱਗਾ ਵੀ ਕੀ ਪਾ ਰਿਹਾ ਮੈਂ ਸਾਨੂੰ ਆਪਾਂ।
ਤੇ ਬਾਕੀ ਬਈ ਤੁਸੀਂ ਉਹ ਦੁੱਧ ਆਪ ਵੀ ਪੀਣਾ ਨਾ, ਲੋਕਾਂ ਨੂੰ ਵੇਚਣ ਤੋਂ ਪਹਿਲਾਂ ਉਹ ਆਪ ਵੀ ਪੀਣਾ ਗਾ।
ਹੂੰ ਲੋਕਾਂ ਨੂੰ ਪੀਣਾ, ਹਾਂ ਆਪ ਵੀ ਪੀਣਾਗਾ।
ਤੇ ਬਈ ਤੁਸੀਂ ਵੀ ਕੱਖ ਕਿੰਨੇ ਕੁ ਪਾਉਣੇ ਪਸ਼ੂ ਨੂੰ ਫਿਰ?
ਕੱਖ ਤਾਂ ਵੀਰੇ ਦੋ ਟਾਈਮ ਪਾਉਣੇ, ਇੱਕ ਸਵੇਰੇ ਸ਼ਾਮ ਬਸ।
ਅੱਛਾ, ਜਿਵੇਂ ਨਾ ਆਪਾਂ ਫਾਰਮਾਂ ਦੇ ਵਿੱਚ ਮੈਂ ਜਾਂਦਾ ਗਾ ਤੇ ਉੱਥੇ ਕਹਿੰਦੇ ਵੀ ਅਸੀਂ ਵੀਹ ਕੁ ਕਿੱਲੋ ਦੀ ਵੀ ਪਸ਼ੂ ਨੂੰ ਪਾਉਣੇ ਹੈਗੇ।
ਹਾਂ, ਨਹੀਂ ਅਸੀਂ ਮਿੰਟ ਮਿੰਟ ਨੂੰ ਕਿਹਾ ਆਪਾਂ ਕਿਹੜਾ ਸੁਨਿਆਰਿਆਂ ਬਾਈ ਵੀ ਮਿਣ ਕੇ ਪਾਉਣੇ ਆ, ਅਸੀਂ ਤਾਂ ਖੁੱਲੇ ਪਾਉਣੇ ਆ, ਕੱਖ ਖੁੱਲੇ ਖਾ ਲੈਂਦੇ ਨੇ, ਸਾਨੂੰ ਕੋਈ ਉਹ ਨਹੀਂਗਾ।
ਅੱਛਾ ਬਈ, ਅੱਛਾ ਠੀਕ ਆ ਬਈ, ਮਤਲਬ ਵੀ ਇਹ ਵੀ ਆਪਾਂ ਨੂੰ ਐਵਰੇਜ ਪਤਾ ਲੱਗ ਜਾਂਦੀ ਵੀ ਇੰਨੇ ਕੱਖ ਖਾਂਦਾ ਗਾ।
ਹਾਂ, ਅਸੀਂ ਐਵਰੇਜ ਨੇ ਤਾਂ ਪੰਡਾਂ ਹਿਸਾਬ ਨਾਲ ਪਾਉਣੇ ਬਾਈ।
ਅੱਛਾ, ਪੰਡਾਂ ਦੇ ਹਿਸਾਬ ਨਾਲ।
ਹੂੰ ਟੋਕਰ ਟੋਕਰਾਂ ਹੱਥ ਕੱਖ ਨਹੀਂ ਪੈਂਦੇ ਤੇ ਖੁੱਲੇ ਪਏ ਨੇ ਆ, ਹੁਣ ਵੀ ਪਏ ਨੇਗੇ, ਹੁਣ ਪਾਣੀ ਪਿਲਾਵਾਂਗੇ ਰਾਤ ਨੂੰ ਸਾਰੇ ਖਾ ਜਾਣਗੀਆਂ।
ਠੀਕ ਹੈ ਬਈ। ਅੱਛਾ, ਠੀਕ ਹੈ ਬਈ,
ਸਾਡਾ ਉਹ ਕੰਮ ਨਹੀਂ ਹੈਗਾ ਵੀ ਆਹ ਇੱਕ ਟੋਕਰਾ ਪਾਤਾ ਨਾ ਵੀ ਚੱਕ ਖਾ ਲਾ ਬਸ, ਸਾਡਾ ਉਹ ਕੰਮ ਨਹੀਂ।
ਠੀਕ।
ਖੁੱਲੇ ਖਾਓ ਵੀ ਉਹ ਕੁਛ ਮਰਜ਼ੀ ਕਰੋ।
ਅੱਛਾ ਬਈ, ਤੇ ਬਈ ਕਿ- ਕਿੰਨੇ ਜਾਣੇ ਸਾਂਭ ਲੈਂਦੇ ਪਸ਼ੂ ਨੂੰ?
ਤੇ ਹੁਣ ਤਾਂ ਵੀਰੇ ਵੈਸੇ ਤਾਂ ਜੀਰੀ ਲਾਉਣ ਕਰਕੇ ਹੁਣ ਮੁੰਡਾ ਰੱਖ ਲਿਆ ਇੱਕ, ਹਾਂ ਦੋ ਕੁ ਮਹੀਨੇ ਵਾਸਤੇ, ਤੇ ਬਾਕੀ ਊਂ ਤਾਂ ਅਸੀਂ ਆਪ ਪਰਿਵਾਰ ਹੀ ਸਾਂਭਦੇ ਹਾਂ ਸਾਰਾ।
ਅੱਛਾ ਜੀ, ਆਪ ਸਾਂਭ।
ਹਾਂ,
ਇਹ ਕਿੰਨੇ ਹੋਣਗੇ ਪਸ਼ੂ ਬਈ ਆਪਣੇ ਸਾਰੇ?
ਤੇ ਅਠਾਰਾਂ ਪੰਦਰਾਂ ਖੜੇ ਨੇਗੇ ਤੇ ਚਾਰ ਪੰਜ ਇਹ ਮਤਲਬ ਚੌਵੀ ਪੱਚੀ ਲੱਖ ਪਸ਼ੂ ਹੈ ਜਿਹੜਾ।
ਅੱਛਾ ਬਈ, ਚੌਵੀ ਪੱਚੀ ਪਸ਼ੂ ਆਪਣੇ ਲਈ ਹੁੰਦੇ ਹੀ ਨੇ।
ਹੂੰ ਹਾਂਜੀ ਹਾਂਜੀ
ਠੀਕ ਹੈ ਬਈ। ਤੇ ਬਈ ਇੱਕ ਆਪਾਂ ਜਿੱਥੇ ਆ ਖੜੇ ਹੈਗੇ, ਇਹ ਤੁਸੀਂ ਖੇਡ ਦਾ ਮੈਦਾਨ ਬਣਾਇਆ ਹੋਇਆ?
ਹਾਂ ਜੀ, ਕਿ ਜੇ ਪਹਿਲਵਾਨ ਨਹੀਂ ਘੁਲਦੇ ਹੁੰਦੇ ਉਹ ਕੰਮ ਆ, ਇਹਨਾਂ ਨੂੰ ਖੁੱਲ੍ਹੇ ਛੱਡ ਦੇਣਾ ਵੀ ਹੁਣ ਘੁੱਲ ਲਓ, ਅੱਜ ਦਾ ਜਿਹੜਾ ਜੀ ਆ ਪੂਰਾ ਕਰ ਲਓ। ਹਾਂਜੀ ਹਾਂ, ਘੁਲਦੀਆਂ ਟੱਕਰਾਂ ਪੂਰੀਆਂ ਮਾਰ ਦੇਣਾ ਵੀ ਇੱਕ ਦੂਜੇ ਨਾਲੋਂ ਬਥੇਰਾ ਘੁਲਦੇ ਨੇਗੇ।
ਅੱਛਾ, ਉਰੇ ਘੁਲਦੀਆਂ ਨੇ। ਅੱਛਾ ਬਈ, ਠੀਕ ਹੈ ਬਈ।
ਮਾਹੌਲ ਇਹੀ ਚੀਜ਼ ਹੁੰਦਾ ਬਈ, ਫੀਡ ਤਾਂ ਚਾਹੇ ਜਿੰਨੀ ਮਹਿੰਗੀ ਪਾ ਲਓ, ਆਲਾ ਕੀ ਨਾ ਸਵੇਰੇ ਨਵਾ ਕੇ ਨਾ ਤੇਲ ਤੂਲ ਲਾ ਕੇ ਨਾ ਇੱਕ ਥਾਂ ਪੱਕੇ ਥਾਂ ਮੈਂ ਨੂੰ ਬੰਨ੍ਹਦਾ, ਉਹਨੂੰ ਬੈਠਣ ਵੀ ਨਹੀਂ ਦਿੰਦਾ ਵੀ ਲਿਬੜ ਜੂ।
ਹਾਂਜੀ, ਲਿਬੜ
ਹਾਂ, ਪਰ ਜਿੰਨਾ ਟਾਈਮ ਮੈਂਸ ਨੱਚਦੀ ਨਹੀਂ, ਕੁੱਦਦੀ ਨਹੀਂ, ਟੱਪਦੀ ਨਹੀਂ, ਸਿੰਗਾਂ ਨਾਲ ਨਹੀਂ ਲਿਬੜਦੀ ਨਹੀਂ, ਉਹਨਾਂ ਟਾਈਮ ਪਸ਼ੂ ਅੰਦਰਲਾ ਖੁੱਲਦੀ ਨਹੀਂ ਬਈ।
ਲਿਬੜਦੀ ਨਹੀਂ। ਠੀਕ ਹੈ ਬਈ। ਤੇ ਬਈ ਇੱਕ ਜਦੋਂ ਆਪਣੇ ਪਸ਼ੂ ਲੈਣਾ, ਹੁਣ ਮੈਂ ਤੁਹਾਡੇ ਕੋਲ ਦੇਖਿਆ ਨਹੀਂ, ਅਕਸਰ ਫਾਰਮਾਂ ਤੇ ਜਾਂਦੇ ਆ, ਅਗਲਾ ਕਹਿੰਦਾ ਬਈ ਡੇਢ ਲੱਖ ਦੀ ਹੈ, ਦੋ ਲੱਖ ਦੀ ਹੈ, ਪੰਜ ਲੱਖ ਦੀ ਹੈ, ਸੱਤ ਲੱਖ ਦੀ ਹੈ।
ਹਾਂਜੀ ਹਾਂਜੀ ਹੂੰ
ਤੁਸੀਂ ਦੱਸਿਆ ਵੀ ਲੱਖ ਤੋਂ ਉੱਤੇ ਤਾਂ ਤੁਸੀਂ ਇੱਕ ਮੈਂਸ ਹੀ ਦਿਖਾਈ ਹੈ ਬਈ, ਵੀਹ ਵੀਹ ਪਸ਼ੂਆਂ ਦੇ ਵਿੱਚ ਸਿਰਫ ਇੱਕ ਪਸ਼ੂ ਤੁਹਾਡੇ ਲੱਖ, ਉਹ ਵੀ ਲਾ ਲਓ ਵੀ ਤੁਸੀਂ ਹੁਣ ਲੈਤੀ ਆ।
ਹਾਂ, ਇੱਕ ਮੈਂਸ ਉਹ ਵੀ ਇੱਕ ਲੱਖ ਤੀਹ ਹਜ਼ਾਰ ਦੀ। ਹਾਂ, ਹੁਣ ਲੱਤੀ ਆ।
ਤੇ ਬਈ ਤੁਹਾਡੇ ਲਈ ਸਾਰੀ ਵੀ ਸੱਤਰ ਹਜ਼ਾਰ ਤੋਂ ਥੱਲੇ ਨੇ ਸਾਰੇ ਪਸ਼ੂ।
ਹੂੰ
ਇਹ ਬਈ ਤੁਸੀਂ ਕਿੱਥੋਂ ਖਰੀਦਦੇ ਹੋ? ਕੋਈ ਅਲੱਗ ਹੀ ਜਗ੍ਹਾ ਕਿ ਇਹ ਕਿਵੇਂ ਹੈ ਬਈ ਥੋੜਾ ਜਿਹਾ?
ਨਹੀਂ ਨਹੀਂ, ਅਲੱਗ ਪਿੰਡਾਂ ਦੇ ਵਿੱਚ ਫਿਰ ਫਿਰ ਕੇ ਲੈਣੀਆਂ ਪੈਂਦੀਆਂ ਨੇ ਬਈ।
ਅੱਛਾ।
ਠੀਕ, ਇੱਕ ਤਾਂ ਹੁਣ ਫੇਸਬੁੱਕਾਂ ਤੇ ਚੈਨਲ ਬਣੇ ਪਏ ਨੇ ਮੈਸਾਂ ਖਰੀਦੋ ਤੋਂ, ਕੋਈ ਵੀ ਆ ਜਿਹੜੀ ਚੀਜ਼ ਦੀ ਮਾਰਕੀਟ ਮਤਲਬ ਸੋਸ਼ਲ ਮੀਡੀਆ ਤੇ ਬੰਦਾ ਆ ਗਿਆ, ਉਹ ਹਮੇਸ਼ਾ ਇਹ ਚੀਜ਼ ਮਹਿੰਗੀ ਵੇਚੂ।
ਹੂੰ
ਇੱਕ ਵਪਾਰੀ ਤੋਂ ਮੈਸ ਨਾ ਖਰੀਦੋ, ਖੁਦ ਪਿੰਡਾਂ 'ਚ ਜਾਓ, ਅਸੀਂ ਖੁਦ ਆਪ ਦੋ ਥਾਂ ਤਿੰਨ ਤਿੰਨ ਚਾਰ ਚਾਰ ਦਿਨ ਵੀ ਲੱਗ ਗਏ ਮੈਸ ਪਾਲਣ ਵਾਸਤੇ।
ਅੱਛਾ ਬਈ।
ਹਾਂ, ਉੱਥੋਂ ਤੁਹਾਨੂੰ ਘੱਟੋ ਘੱਟ ਹੋਰਾਂ ਨੂੰ ਦਸ ਬਾਰਾਂ ਹਜ਼ਾਰ ਰੁਪਏ ਤੁਹਾਨੂੰ ਮੈਸ ਸਸਤੀ ਮਿਲੂਗੀ।
ਅੱਛਾ ਬਈ।
ਹੂੰ
ਤੇ ਬਈ ਮੈਂ ਆਪਾਂ ਨੂੰ ਠੀਕ ਹੈ ਵੀ ਫਿਰ ਕੇ ਲੈਣੀ ਚਾਹੀਦੀ, ਇੱਕ ਤਾਂ ਗੱਲ ਇਹ।
ਫਿਰ ਤੁਰ ਕੇ ਲੈਣੀ ਪੈਂਦੀ। ਹਾਂ,
ਤੇ ਬਈ ਲੈਣ ਵੇਲੇ ਗੱਲਾਂ ਦਾ ਕਿਹੜੀਆਂ ਦਾ ਧਿਆਨ ਰੱਖਣਾ ਚਾਹੀਦਾ?
ਗੱਲਾਂ ਤਾਂ ਵੀਰੇ ਦੋ ਗੱਲਾਂ ਹੁੰਦੀਆਂ ਨੇਗੀਆਂ। ਇੱਕ ਤਾਂ ਤੁਸੀਂ ਮੱਝ ਖੁਦ ਦੇਖਣ ਜਾਓ, ਠੀਕ ਹੈ, ਜੇ ਮੱਝ ਪਸੰਦ ਆ ਗਈ, ਕੀ ਕਰਦੇ ਮੇਰੇ ਵੀਰ ਕਾਹਲੀ ਕਰ ਜਾਂਦੇ ਨੇ, ਇੱਕ ਟਾਈਮ ਧਾਰ ਚੋ ਕੇ ਮੈਸ ਵਧੀਆ, ਹਾਂ ਸੀਲ ਆ, ਖੋਲ ਲਿਓ।
ਹਾਂਜੀ।
ਆਲੇ ਨੇ ਕਿਹਾ ਚੌਦਾਂ ਲੀਟਰ ਤੀਗਾ, ਤੇਰੇ ਘਰੇ ਆ ਕੇ ਗਿਆਰਾਂ ਲੀਟਰ ਦੁੱਧ ਦਿੱਤਾ। ਫਿਰ ਕਹਿੰਦੇ ਯਾਰ ਉਹ ਆਲਾ ਕਹਿੰਦਾ ਤੇਰੇ ਘਰੇ ਜੀ ਨੀ ਲਾਇਆ, ਜੀ ਨੂੰ ਇਹਨੂੰ ਕੀ ਹੋਇਆ ਬਈ ਦੱਸਾਂ। ਕਹਿਣ ਦਾ ਭਾਵ ਇਹ ਨਹੀਂ ਹੁੰਦਾ, ਘੱਟੋ ਘੱਟ ਮੱਝ ਨੂੰ ਤਿੰਨ ਟਾਈਮ ਚੋਵੋ।
ਧੰਨਵਾਦ।
ਹਾਂ, ਨਾਲੇ ਜਿਹੜਾ ਬੰਦਾ ਦੇਖਣ ਗਿਆਗਾ ਉਹਨੂੰ ਕਹ ਤੂੰ ਚੋ, ਕਿਉਂਕਿ ਲੈਣੀ ਤਾਂ ਤੈਂ ਆ, ਤੇਰਾ ਸਾਹਮ ਉਹਨਾਂ ਸਾਹਮਣੇ ਪਰਿਵਾਰ ਸਾਹਮਣੇ ਉਹਦਾ ਦਰ ਤਾਂ ਖੁੱਲੇ। ਜਿਹੜਾ ਤੀਜਾ ਟਾਈਮ ਦੁੱਧ ਹੈਗਾ ਉਹਦਾ ਅਸਲੀ ਦੁੱਧ ਆ।
ਅੱਛਾ ਬਈ, ਦੋ ਟਾਈਮ ਦਾ ਵੀ ਅਗਲੇ ਦਾ ਘਪਲਾ ਹੋਵੇ ਕਹਿੰਦੇ ਆਪਾਂ।
ਹਾਂਜੀ ਹਾਂ, ਘਾਪਲਾ ਹੁੰਦੀ ਹੁੰਦਾ ਬਾਈ। ਜਿਹਨੇ ਜਿਹਨੇ ਹੁਣ ਮੈਂ ਮੈਂ ਉਹ ਵੇਚਣੀ ਸ਼ੁਰੂ ਕਰਤੀ, ਠੀਕ ਆ, ਮੈਂ ਉਹ ਮੈਂ ਕਦੇ ਟੀਕੇ ਲਾਤੇ, ਕਿਤੇ ਕੁਛ ਕਰ ਲਿਆ, ਮੈਨੂੰ ਪਤਾ ਵੇਚਣੀ ਆ ਵੀ ਹੱਥ ਨੇ ਵਪਾਰੀ ਆਊਗਾ ਜਾਂ ਤੜਕੇ ਆਊਗਾ, ਉਹ ਹਿਸਾਬ ਨਾਲ ਦੁੱਧ ਘੱਟ ਵੱਧ ਚੋਂਦਾ ਵਾ।
ਠੀਕ ਹੈ ਬਈ, ਦੁੱਧ ਛੱਡ ਦਿੰਦਾ ਫਿਰ।
ਤਿੰਨ ਟਾਈਮ ਨਾਲ ਜਿਹੜਾ ਤੀਜਾ ਟਾਈਮ ਵਾਲਾ ਦੁੱਧ ਆ ਉਹ ਸਹੀ ਆਉਂਦਾ ਗਾ।
ਠੀਕ ਹੈ ਬਈ, ਵੀ ਉਹਦੇ ਹਿਸਾਬ ਨਾਲ ਪੈਸੇ ਲਓ।
ਹੂੰ ਹਾਂ, ਫੇਰ ਜੇ ਵਾਲੇ ਨੇ ਚੌਦਾਂ ਲੀਟਰ ਕਿਹਾਗਾ, ਤੇਰੇ ਘਰੇ ਚੌਦਾਂ ਹੀ ਦੁੱਧ ਦਊਗੀ, ਐ ਨਹੀਂਗਾ ਵੀ ਕਿਹਾ ਕਿ ਘਰੇ ਗਿਆਰਾਂ ਲਾਊਗੀ।
ਠੀਕ ਹੈ ਬਈ। ਤੇ ਬਈ ਹੁਣ ਜਿਵੇਂ, ਠੀਕ ਹੈ ਬਈ,
ਜੀ ਹੈਗਾ ਦੋ ਦਿਨ ਲਾਊ, ਤਿੰਨ ਦਿਨ ਲਾਊਗੀ, ਚੌਥੇ ਪੰਜਵੇਂ ਮੈਂ ਜੀ ਲਾ ਲੈਂਦੀ ਆ। ਲੋਕਾਂ ਦੇ ਪੰਦਰਾਂ ਮਹੀਨਾ ਮਹੀਨਾ ਹੋ ਗਿਆ, ਹਾਲੇ ਤੱਕ ਜੀ ਨਹੀਂ ਲਾਇਆ ਕਿਸੇ ਨੇ।
ਉਹ ਤਾਂ ਬਈ ਲਾਉਣੀ ਆਪਣੀ ਫਿਰ ਉਹ ਤਾਂ ਸਾਰਾ ਕੁਝ ਹੀ ਰਹਿਣਾ।
ਹੁਣ ਉਹ ਲਾਉਂਦੇ ਵੀ ਨਹੀਂ ਕਿਉਂਕਿ ਉਹ ਠੱਗੇ ਗਏ, ਇਹ ਚੀਜ਼ ਹੁੰਦੀ ਆ।
ਹਾਂ ਬਈ, ਠੀਕ। ਤੇ ਬਈ ਮੰਨ ਲਓ ਜਿਵੇਂ ਹੁਣ ਕਿਸੇ ਬੰਦੇ ਨੇ ਨਵਾਂ ਫਾਰਮ ਸ਼ੁਰੂ ਕਰਨਾ ਤੇ ਉਹਨੂੰ ਕਿਹੜੀਆਂ ਕਿਹੜੀਆਂ ਗੱਲਾਂ ਧਿਆਨ 'ਚ ਰੱਖ ਕੇ ਫੇਰ ਫਾਰਮ ਸ਼ੁਰੂ ਕਰਨਾ ਚਾਹੀਦਾ?
ਹੂੰ ਹੂੰ ਦੇਖ ਵੀਰੇ, ਜੇ ਕਿਸੇ ਵੀਰ ਨੇ ਫਾਰਮ ਸ਼ੁਰੂ ਕਰਨਾ, ਸੋਹਣੀ ਸੁਨੱਖੀ ਦਾ ਜ਼ਮੀਨ ਨਾ ਦੇਖੋ, ਸੋਹਣੀ ਸੁਨੱਖੀ ਤੁਹਾਨੂੰ ਘੱਟੋ ਘੱਟ ਪੰਦਰਾਂ ਵੀਹ ਹਜ਼ਾਰ ਰੁਪਏ ਮੈਂ ਮਹਿੰਗੀ ਮਿਲੂਗੀ ਮਿਲੂਗੀ।
ਹੁਣ ਤਾਂ ਬਈ ਹੋਰ ਵੀ ਵਧੀ ਜਾਂਦੀ ਹੈ।
ਹੁਣ ਤਾਂ ਆਹ ਮੇਲਿਆਂ ਨੇ ਬਾਹਲਾ ਕੰਮ ਸਿਆਪਾ ਖੜਾ ਕਰ ਦਿੱਤਾ ਬਈ। ਹੁਣ ਤਾਂ ਜਿਹੜੇ ਹੱਡ ਹੱਡ ਦਿਖੇ ਪਏ ਨੇ ਪਿੰਡ 'ਚ, ਲੱਖ ਰੁਪਏ ਦੇ ਘੱਟ ਤੋਂ ਵੀ ਨਹੀਂ ਮੰਗਦਾ ਬਈ।
ਹਾਂ ਬਈ।
ਹੁਣ ਜੇ ਸਾਰੀਆਂ ਮੈਸਾਂ ਨੇ ਗਿਆ, ਸਾਰੀਆਂ ਤਕੜੀਆਂ ਪੰਦਰਾਂ ਪੰਦਰਾਂ ਲੀਟਰ ਵਾਲੀਆਂ ਨੇ ਗਈਆਂ, ਪੈਂਹਠ ਸੱਤਰ ਸੱਤਰ ਹਜ਼ਾਰ ਦੇ ਮੈਂ ਖੁਦ ਲੈ ਕੇ ਆਇਆ।
ਅੱਛਾ।
ਡੇਢ ਸਾਲ ਚ ਇਹੋ ਜਿਹਾ ਕੀ ਬਦਲ ਗਿਆ। ਹੁਣ ਮੇਲਿਆਂ ਤੋਂ ਦੇਖ ਦੇਖ ਕੇ ਆਲਾ ਕਹਿੰਦਾ ਯਾਰ ਵੀ ਜੇ ਉੱਥੇ ਮੇਲੇ ਵਾਲੀ ਮਹਿੰਗੀ ਵਿਕ ਸਕਦੀ ਹੈ, ਮੇਰੇ ਵਾਲੀ ਕਿਉਂ ਨਹੀਂ ਵਿਕਦੀ?
ਮੇਰੇ ਲਈ ਕਹਿੰਦੇ।
ਇਹ ਕੰਮ ਹੋਏ ਹੋਏ ਪਏ ਨੇ। ਮੈਂ ਚ ਇੰਨਾ ਕੋਈ ਮਾੜਾ ਮਹਿੰਗਾ ਹੁਣ ਸਿਸਟਮ ਨਹੀਂ ਸੀਗਾ, ਪਰ ਹੁਣ ਚੈਨਲ ਚਲਾ ਚਲਾ ਕੇ ਆਪਦੀਆਂ ਮੈਸਾਂ ਮਹਿੰਗੀਆਂ ਕਰ ਕਰਕੇ ਐਨ ਦਿਖਾ ਦਿਖਾ ਕੇ ਉਦੋਂ ਰੇਟ ਵੱਧ ਗਏ, ਨਹੀਂ ਤਾਂ ਮੈਸਾਂ 'ਚ ਇੰਨੇ ਰੇਟ ਨਹੀਂ ਹੈਗੇ ਤੇ।
ਠੀਕ ਹੈ ਬਈ।
ਹਾਂਜੀ ਹਾਂ।
ਤੇ ਬਈ ਕੋਈ ਹੋਰ ਜਾਣਕਾਰੀ ਆਪਣੇ ਦਰਸ਼ਕਾਂ ਤੱਕ ਤੁਸੀਂ ਪਹੁੰਚਾਉਣੀ ਹੋਵੇ?
ਦੇਖ ਫਿਰ ਮੈਂ ਤਾਂ ਕੌਣ ਹੁੰਦਾ, ਸਾਰੇ ਜਾਣਕਾਰੀ ਸਾਰੇ ਜੂਝਵਾਨ ਸੂਝਵਾਨ ਬੰਦੇ ਨੇ ਹਨਾ, ਪਰ ਮੈਂ ਇੰਨਾ ਇੰਨਾ ਕਹਿਣਾ ਬਈ ਕਿਸੇ ਪਿੱਛੇ ਲੱਗ ਕੇ ਨਾ ਆਪਦਾ ਘਰ ਨਾ ਖਰਾਬ ਕਰੋ।
ਹਾਂਜੀ।
ਤੇ ਜੇ ਮੱਝ ਲੈਣੀ ਆ ਬਾਰਾਂ ਤੇਰਾਂ ਲੀਟਰ ਵਾਲੀ ਮੱਝ ਖਰੀਦੋ। ਜੇ ਕਈ ਮੇਰੇ ਵੀਰ ਮੇਰੇ ਕੋਲ ਆਉਂਦੇ ਨੇ, ਕਹਿੰਦੇ ਅਸੀਂ ਨਵਾਂ ਕੰਮ ਸਟਾਰਟ ਕਰਨਾ, ਇੱਕ ਮੈਂਸ ਘਰੇ ਨਹੀਂ ਹੈਗੀ ਸਾਡੇ ਕੋਲ, ਵੀ ਕਿਵੇਂ ਸਟਾਰਟ ਕਰੀਏ। ਮੈਂ ਉਹਨਾਂ ਨੂੰ ਰਾਏ ਦਿੰਦਾ ਵੀਰੇ, ਇੱਕ ਤਾਂ ਸੱਜਰ ਸੂਈ ਮੈਂਸ ਲਿਆ, ਇੱਕ ਲਿਆ ਤੋਕੜ ਗੱਭਣ ਜਿਹੜੀ ਸੱਤ ਅੱਠ ਲੀਟਰ ਦੁੱਧ ਦਿੰਦੀ ਆ। ਜਿਹੜੀ ਸੱਤ ਅੱਠ ਲੀਟਰ ਦੁੱਧ ਵਾਲੀ ਆ ਗਈ, ਉਹ ਤਾਂ ਤੇਰਾ ਪੈ ਜਾਊਗਾ ਡੈਰੀ 'ਚ, ਉਹ ਵੀ ਸੱਤ ਪਝੱਤਰ ਅੱਸੀ ਰੁਪਏ ਲੱਗ ਜਾਊਗਾ, ਕਿਉਂਕਿ ਗਰਮੀ ਚੱਲ ਰਹੀ ਹੈ, ਰੇਟ ਪੂਰਾ ਮਿਲ ਰਹੇਗਾ। ਜਿਹੜਾ ਸੱਜਰ ਸੂਈ ਆ ਗਈ, ਠੀਕ ਹੈ, ਇੱਕ ਦੋ ਘਰ ਤੋਂ ਮੂਹਰੇ ਆ ਪੁੱਛ ਕੇ ਰੱਖ, ਉੱਥੇ ਤੇਰਾ ਸੱਤਰ ਰੁਪਏ ਪੈਂਹਠ ਰੁਪਏ ਤਾਂ ਉੱਥੇ ਵਿਕ ਜੂਗਾ, ਕੋਈ ਦੋ ਦੋ ਤਿੰਨ ਲੀਟਰ ਤੇਰਾ ਘਰ ਰਹਿ ਜੂਗਾ। ਠੀਕ ਹੈ, ਤੇਰਾ ਸਰਕਲ ਚੱਲ ਗਿਆ। ਜਦੋਂ ਉਹ ਤੋਕੜ ਬਣੂਗੀ, ਦੁੱਧ ਕੱਢੂਗੀ, ਤੇਰੀ ਤੋਕੜ ਗੱਭਣਾ ਤੇਰੀ ਉਹ ਸੂਪੂਗੀ, ਉਦੋਂ ਤੇਰੇ ਘਰ ਇੱਕ ਦੋ ਘਰ ਹੋਰ ਲੱਗ ਜਾਣਗੇ, ਤੇਰੀ ਮਾਰਕੀਟ ਚੱਲ ਪਊਗੀ।
ਉਹ
ਉਦੋਂ ਬਾਅਦ ਤੂੰ ਸੂਝਵਾਨ ਹੋ ਜਾਏਗਾ ਵੀ ਹੁਣ ਮੈਂ ਕਿਹੜੀ ਮੱਝ ਖਰੀਦਾਂ, ਕਿੰਨਾ ਕੁ ਮੂਹਰੇ ਮੈਂ ਘਰ, ਕਿਉਂਕਿ ਤੇ ਲੋਕਾਂ 'ਚ ਪਹਿਚਾਣ ਬਣ ਜੂਗੀ, ਫਿਰ ਜੇ ਮਰਜ਼ੀ ਇੱਕ ਦੁੱਧ ਵਧਾਈ ਚੱਲ। ਕਈ ਮੇਰੇ ਵੀਰ ਕਹਿਣਗੇ ਯਾਰ, ਇੱਕ ਮੈਨੂੰ ਫੋਨ ਆਇਆ, ਕਹਿੰਦਾ ਵੀ ਦਸ ਲੱਖ ਦਾ ਲੋਨ ਲੈ ਰਿਹਾ, ਕਹਿੰਦਾ ਵੀ ਮੈਸਾਂ ਲਿਆਉਣੀ ਨੇ।
ਅੱਛਾ।
ਮੈਂ ਕਿਹਾ ਵੀ ਤੂੰ ਫੇਲ ਆ, ਦੋ ਮੈਸਾਂ ਦਾ ਕੰਮ ਸਟਾਰਟ ਕਰੋ। ਕੋਈ ਕਹਿੰਦਾ ਮੈਂ ਪੰਜ ਲਿਆਉਣੀ ਆ, ਚਾਰ ਇਕੱਠੀਆਂ ਲਿਆਉਣੀਆਂ ਨੇ, ਕਦੇ ਨਾ ਲਿਓ, ਕਿਉਂਕਿ ਉਹਦੀ ਕਿਸ਼ਤਾਂ ਵੀ ਮੋੜਨੀਆਂ ਨੇ ਜੇ ਤੁਸੀਂ ਲੋਨ ਲੈਂਦੇ ਹੋ, ਫੇਰ ਹੀ ਹੋਊਗਾ।
ਅੱਛਾ। ਠੀਕ ਹੈ ਬਈ।
ਕਦੇ ਮੈਂ ਹੁਣ ਮੈਂ ਆਗਾ ਵੀਰੇ, ਮੈਂ ਚਾਰ ਕੁ ਮੈਸਾਂ ਤੋਂ ਕੰਮ ਸਟਾਰਟ ਕਰਿਆ ਸੀਗਾ, ਅੱਜ ਮੇਰੇ ਕੋਲ ਚੌਵੀ ਪੱਚੀ ਨੇ ਹੈਗੀਆਂ।
ਠੀਕ ਹੈ।
ਹੁਣ ਮੇਰੀਆਂ ਵੀਡੀਓ ਦੇਖ ਕੇ ਅਗਲਾ ਕਹਿੰਦਾ ਯਾਰ ਵੀ ਉਹਦੇ ਵੀ ਇੰਨੀਆਂ ਮੈਸਾਂ ਨੇਗੀਆਂ, ਅਸੀਂ ਲਿਆਉਣੀਆਂ ਹੈਗੇ, ਪਰ ਮੇਰਾ ਜਿਹੜਾ ਮੇਰਾ ਸਫ਼ਰ ਹੈਗਾ ਉਹ ਵੀ ਤਾਂ ਦੇਖੋ ਛੇ ਸੱਤ ਸਾਲ ਲੱਗੇ ਨੇ ਮੈਨੂੰ।
ਉਹ ਵੀ ਸੱਤ ਸਾਲ।
ਹਾਂਜੀ ਹਾਂ,
ਤੇ ਬਈ ਲੋਨ ਵਾਲੇ ਜਿਵੇਂ ਤੁਸੀਂ ਗੱਲ ਕੀਤੀ ਹੈ, ਲੋਨ ਵਾਲੀ ਗੱਲ ਨੂੰ ਤੁਸੀਂ ਕਿਵੇਂ ਦੇਖਦੇ ਹੋ ਵੀ ਇਹ ਸਹਾਇਕ ਹੈਗਾ ਕਿ ਸਹਾਇਕ ਨਹੀਂ ਹੈਗਾ ਬਈ?
ਹੈਗਾ ਵੀਰੇ। ਜੇ ਹੁਣ ਲੋਨ ਜੇ ਪੰਜ ਲੱਖ ਦਾ ਲੋਨ ਲੈ ਕੇ, ਤਿੰਨ ਲੱਖ ਦਾ ਲੋਨ ਲੈ ਕੇ ਤਿੰਨ ਮੱਝਾਂ ਪਾਵੇਂਗਾ ਫਿਰ ਤਾਂ ਕਾਮਯਾਬ ਆ। ਤਿੰਨ ਲੱਖ ਲੋਨ ਲੈ ਕੇ ਮੱਝਾਂ ਤੇ ਪਾਵੇਂਗਾ ਤੂੰ ਘਰ ਪਾਵੇਂ ਲਵੇਂਗਾ, ਤੂੰ ਕੋਠੀ ਕਾਰ ਖਰੀਦ ਲਏਗਾ, ਕਿਤੇ ਕੁਛ ਖਰੀਦ ਲਏਗਾ, ਫਿਰ ਤਾਂ ਫੇਲ ਹੀ ਆ ਬਾਈ।
ਠੀਕ ਹੈ ਬਈ। ਨਹੀਂ ਜਿਵੇਂ ਬਈ ਆਪਾਂ ਨੇ ਹੁਣ ਲਾ ਲਓ ਮੈਂ ਪੰਜ ਲੱਖ ਲਾ ਕੇ ਹੁਣ ਬਈ ਜਿਵੇਂ ਲ- ਆਪਾਂ ਜੇ ਮਾੜੀ ਤੋਂ ਮਾੜੀ ਮੈਸ ਵੀ ਲਿਆਉਣੀ ਤਾਂ ਵੀ ਲੱਖ ਰੁਪਏ ਤੱਕ ਵਿਕ ਮਿਲਦੀ ਆ।
ਹਾਂ ਹੂੰ ਹਾਂ ਨਾ ਹਾਂ, ਲੱਖ ਰੁਪਏ ਮੰਨ ਕੇ ਚੱਲੋ।
ਹੁਣ ਬਈ ਇਹ ਪੰਜ ਲੱਖ ਦਾ ਲੋਨ ਲੈ ਲਿਆ ਆਪਾਂ ਨੇ, ਪੰਜ ਲੱਖ 'ਚ ਆਪਾਂ ਵੀ ਜੇ ਪੰਜ ਲੱਖ ਲੱਖ ਦੀ ਆਪਾਂ ਪੰਜ ਮੱਝਾਂ ਲਈਏ ਤਾਂ ਬਈ ਉਹ ਸਹੀ ਹੈ ਗੱਲ ਜਾਂ ਕਿਵੇਂ?
ਹੂੰ ਹੂੰ ਨਹੀਂ ਫੇਰ ਸਹੀ ਵੀ ਨਹੀਂ ਗਾ, ਕਿਉਂਕਿ ਵੀ ਮੂਹਰੇ ਮਾਰਕੀਟ ਵੀ ਚਾਹੀਦੀ ਨਾ।
ਨਹੀਂ ਜੇ ਵੀ ਬੰਦਾ ਡੈਰੀ 'ਚ ਪਾ ਦੇ ਦੁੱਧ
ਡੇਅਰੀ 'ਚ ਚਾਲੀ ਪੰਤਾਲੀ ਰੁਪਏ ਤੇਰੇ ਵੱਧਣ ਵਧਣਾ ਨਹੀਂ ਬਾਈ, ਉਹ ਤੇ ਕਿੱਥੋਂ ਘਰ ਪੂਰਾ ਕਰ ਲੇਗਾ।
ਵੀ ਮਤਲਬ ਵੀ ਜੇ ਹੋ ਸਕਦਾ ਤਾਂ ਵੀ ਆਪਾਂ ਉਹਦੇ ਵਿੱਚ ਪਾਈਏ, ਘਰਾਂ 'ਚ ਸਿੱਧੀ ਸਪਲਾਈ ਕਰੀਏ ਜੇ ਆਪਾਂ ਸ਼ਹਿਰ 'ਚ ਸਪਲਾਈ
ਵੀ ਘਰਾਂ 'ਚ ਪਾਓ, ਘਰਾਂ 'ਚ ਪਾਓ, ਸਿੱਧੀ ਸਪਲਾਈ ਕਰੋ, ਫੇਰ ਕਾਮਯਾਬ ਆ ਬਾਈ। ਜਿਹੜਾ ਵੀ ਤੁਸੀਂ ਫਾਰਮਰ ਦੇਖੋਗੇ ਸਿੱਧੀ ਸਪਲਾਈ ਖੁਦ ਕਰਦਾ ਹੋਊਗਾ, ਫੇਰ ਕਾਮਯਾਬ ਆ। ਹੁਣ ਤੁਸੀਂ ਚਾਲੀ ਪੰਤਾਲੀ ਰੁਪਏ ਪਾ ਕੇ ਕਿੱਥੋਂ ਪੈਸੇ ਕੱਢ ਲਓਗੇ? ਘੱਟੋ ਘੱਟ ਚੌਂਤੀ ਪੈਂਤੀ ਰੁਪਏ ਦਾ ਫੀਡ ਹੋ ਗਈ ਪਈ ਬਈ, ਫਿਰ ਉਸ ਤੋਂ ਬਾਅਦ ਹਰਾ ਚਾਰਾ ਵੀ ਆ, ਫਿਰ ਹੋਰ ਚੀਜ਼ਾਂ ਵੀ, ਦਵਾਈਆਂ ਵੀ ਚੱਲਣੀਆਂ ਨੇ ਇਹਨਾਂ ਦੀਆਂ, ਠੀਕ ਆ, ਸਾਰੇ ਖਰਚੇ ਹੁੰਦੇ ਨੇਗੇ, ਉਹ ਫੇਰ ਨਹੀਂ ਪੂਰੇ ਹੁੰਦੇ।
ਹੋ ਗਈ।
ਹੁਣ ਅਸੀਂ ਪਝੱਤਰ ਰੁਪਏ ਪਾਉਣੇ ਹੈਗੇ, ਹੁਣ ਸਾਡਾ ਚਲ ਸਰਕਲ ਵਧੀਆ ਚੱਲ ਜਾਂਦਾ।
ਅੱਛਾ ਅੱਛਾ ਬਈ। ਤੇ ਬਈ ਟਰਨ ਓਵਰ ਲਾ ਕੇ ਸਾਰੀ ਕੁੱਲ ਮਿਲਾ ਕੇ ਮਹੀਨੇ ਦੀ ਐਵਰੇਜ ਹੀ ਕਿੰਨੇ ਕੁ ਦੀ ਨਿਕਲ ਜਾਂਦੀ ਹੈ ਵੀ ਇੰਨੇ ਕੁ ਤੁਹਾਨੂੰ ਬਚਤ ਰਹਿ ਜਾਂਦੀ ਹੈ ਬਈ?
ਹੂੰ ਸਾਡਾ ਦੋ ਕੁ ਲੱਖ ਰੁਪਏ ਦਾ, ਇੱਕ ਲੱਖ ਨੱਬੇ, ਦੋ ਦੋ ਲੱਖ ਰੁਪਏ ਤੱਕ ਦੁੱਧ ਪੈ ਜਾਂਦਾ ਹੈਗਾ।
ਅੱਛਾ ਬਈ।
ਹੂੰ ਸੱਤਰ ਅੱਸੀ ਹਜ਼ਾਰ ਰੁਪਏ ਸਾਡਾ ਸਾਰਾ ਖਰਚਾ ਕੱਢ ਕੇ, ਲੇਬਰ ਟੂ ਓਕੇ ਕੱਢ ਕੇ, ਹਾਂ ਸੱਤਰ ਅੱਸੀ ਹਜ਼ਾਰ ਰੁਪਏ ਮਹੀਨੇ ਦਾ ਬਚਦਾ ਬਚਦਾ ਬਚਦਾ
A to Z ਸੱਤਰ ਅੱਸੀ ਹਜ਼ਾਰ ਮਹੀਨੇ ਦਾ ਬਚਤ। ਪਹਿਲਾਂ ਵੀ ਤੁਸੀਂ ਡਰਾਈਵਰ ਤੌਰ ਤੇ ਕਿੰਨੇ ਕਮਾਉਂਦੇ ਸੀ?
ਨੌ ਹਜ਼ਾਰ ਰੁਪਏ ਨੌਕਰੀ ਤੇ ਕਰਦੇ ਬਈ, ਮਹੀਨੇ ਨੌ ਹਜ਼ਾਰ ਮਿਲਦਾ ਸੀਗਾ।
ਨੌ ਹਜ਼ਾਰ ਤੋਂ ਤੁਸੀਂ ਸੱਤਰ ਅੱਸੀ ਹਜ਼ਾਰ ਤੱਕ ਪਹੁੰਚਿਆ ਤੇ ਤੁਹਾਨੂੰ ਛੇ ਸੱਤ ਸਾਲ ਲੱਗੇ।
ਸੱਤਰ ਅੱਸੀ ਹਜ਼ਾਰ ਰੁਪਏ ਕਮਾਈ ਕੱਢ ਕੇ, ਹਾਂ ਹਾਂਜੀ, ਛੇ ਸੱਤ ਸਾਲ ਲੱਗ ਗਏ
ਠੀਕ ਹੈ ਬਾਈ। ਤੇ ਹੋਰ ਬਈ ਕੋਈ ਜਾਣਕਾਰੀ ਦੱਸ।
ਬਸ, ਹੋਰ ਤਾਂ ਵੀ ਕੋਈ ਹੋ ਨਹੀਂ ਗਿਆ। ਹਾਂਜੀ ਹਾਂਜੀ।
ਠੀਕ ਹੈ ਬਾਈ ਜੀ, ਜੇ ਤੁਹਾਨੂੰ ਜਾਣਕਾਰੀ ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਜੀ। ਸਤਿ ਸ਼੍ਰੀ ਅਕਾਲ।